ਮੇਰਾ ਨਾਮ ਪ੍ਰੇਮ ਸਿੰਘ ਹੈ, ਮੈਂ ਸਨੌਰ ਤੋਂ ਬਿਲੋਂਗ ਕਰਦਾ ਹਾਂ। ਮੈਨੂੰ ਕਈ ਦਿਨ ਹੋ ਗਏ, ਪਹਿਲਾਂ ਸਾਢੇ ਚਾਰ ਵਜੇ ਅਟੈਕ ਆਇਆ ਸੀ। ਅਸੀਂ ਰਜਿੰਦਰਾ ਹਸਪਤਾਲ ਚਲੇ ਗਏ। ਉੱਥੇ ਜਾ ਕੇ ਡਾ ਮੇਰਾ ਇਲਾਜ ਹੋਇਆ ਅਤੇ ਡਾਕਟਰ ਸਾਹਿਬ ਨੇ ਦੱਸਿਆ ਕਿ ਤੁਹਾਡਾ ਖਰਚਾ ਇੱਕ ਲੱਖ ਤੋਂ ਉੱਪਰ ਆਵੇਗਾ। ਦਸ ਲੱਖ ਦੀ ਬੀਮਾ ਯੋਜਨਾ ਭਗਵੰਤ ਮਾਨ ਨੇ ਜੋ ਚਲਾਈ ਹੈ, ਉਸ ਬਾਰੇ ਪਤਾ ਲੱਗਿਆ ਤਾਂ ਅਸੀਂ ਉਹ ਕਾਰਡ ਬਣਵਾਇਆ ਅਤੇ ਸਾਰਾ ਇਲਾਜ ਕਾਰਡ ਥਰੂ ਹੋਇਆ।
ਮਤਲਬ ਕਿ ਮੇਰੇ ਘਰ ਵਾਲੇ ਦੀ ਅਚਲੀ ਤਬੀਅਤ ਖਰਾਬ ਹੋ ਗਈ ਸੀ ਇਕੱਤੀ ਜਨਵਰੀ ਨੂੰ, ਤੇ ਸਵੇਰੇ ਸਾਢੇ ਚਾਰ ਵਜੇ ਇਹਨਾਂ ਨੂੰ ਅਟੈਕ ਆਇਆ, ਤੇ ਉਸ ਤੋਂ ਬਾਅਦ 'ਚ ਮੈਂ ਤੇ ਮੇਰਾ ਬੇਟਾ ਅਸੀਂ ਐਮਰਜੈਂਸੀ ਚਲੇ ਗਏ ਰਜਿੰਦਰਾ ਹਸਪੀਟਲ ਲੈ ਕੇ। ਉਸ ਤੋਂ ਬਾਅਦ ਸਾਨੂੰ ਉੱਥੇ ਜਾ ਕੇ ਪਤਾ ਲੱਗਿਆ ਮਤਲਬ ਕਿ ਇਹਨਾਂ ਤੇ ਸਟੰਟ ਪੈਣਾ, ਅਟੈਕ ਆਇਆ ਇਹਨਾਂ ਨੂੰ। ਸਾਡੇ ਕੋਲ ਮਤਲਬ ਕਿ ਉਸ ਟਾਈਮ ਇੰਨਾ ਪੈਸਾ ਵੀ ਨਹੀਂ ਸੀਗਾ, ਤੇ ਸਾਨੂੰ ਦੂਜੇ ਦਿਨ ਪਤਾ ਚੱਲਿਆ ਵੀ ਇੱਥੇ ਮਤਲਬ ਕਿ ਦਸ ਲੱਖ ਦਾ ਕਾਰਡ ਯੋਜਨਾ, ਮਤਲਬ ਕਿ ਸਕੀਮ ਚੱਲੀ ਵੀ ਆ ਰਜਿੰਦਰਾ ਹਸਪੀਟਲ 'ਚ, ਤੇ ਮੈਂ ਤੇ ਮੇਰੇ ਬੇਟੇ ਨੇ ਫਿਰ ਕਾਰਡ ਬਣਵਾਇਆ। ਉਸ ਤੋਂ ਬਾਅਦ 'ਚ ਮੇਰੇ ਘਰ ਵਾਲੇ ਦਾ ਸਟੰਟ ਪਿਆ।
ਸਾਡਾ ਹਸਪਤਾਲ 'ਚ ਕੋਈ ਖਰਚਾ ਨਹੀਂ ਹੋਇਆ, ਸਾਰਾ ਪੈਸਾ ਇਸ ਬੀਮਾ ਕਾਰਡ ਰਾਹੀਂ ਹੋਇਆ ਸਾਰਾ। ਅਤੇ ਹਸਪਤਾਲ ਜਾ ਕੇ ਡਾਕਟਰ ਸਾਹਿਬ ਨੇ ਸਾਨੂੰ ਦੱਸਿਆ ਕਿ ਤੁਹਾਨੂੰ ਅਟੈਕ ਹਾਰਟ ਅਟੈਕ ਆਇਆ ਹੈ ਅਤੇ ਤੁਹਾਡੇ ਸਟੈਂਟ ਪੈਣਾ ਹੈ, ਇਸਦਾ ਜਿਸਦਾ ਖਰਚਾ ਲੱਖ ਤੋਂ ਉੱਪਰ ਆਵੇਗਾ। ਅਤੇ ਅਸੀਂ ਸਿਹਤ ਬੀਮਾ ਦਸ ਲੱਖ ਦਾ ਕਾਰਡ ਬਣਵਾਇਆ ਅਤੇ ਸਾਰਾ ਖਰਚਾ ਉਸ ਥਰੂ ਹੋਇਆ।
ਮਤਲਬ ਕਿ ਅੱਜ ਮੇਰਾ ਘਰ ਵਾਲਾ ਬਿਲਕੁਲ ਠੀਕ ਠਾਕ ਆ। ਅਸੀਂ ਬਹੁਤ ਬਹੁਤ ਧੰਨਵਾਦ ਆ ਭਗਵੰਤ ਮਾਨ ਜੀ ਦੇ ਕਿ ਸਾਡਾ ਖਰਚਾ ਫ੍ਰੀ ਹੋਇਆ ਸਾਰਾ ਸਟੰਟ ਦਾ।
ਮੈਂ ਭਗਵੰਤ ਮਾਨ ਸਾਹਿਬ ਜੀ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸਿਹਤ ਬੀਮਾ ਕਾਰਡ ਬਣਵਾਇਆ ਹੈ।